ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ ਫੂਲ ਰੋਡ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਬਾਈ ਕਰਮਜੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕਰਮਜੀਤ ਗੁੱਟੂਕਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੂਣ ਵਾਲੀ ਤੁਹਾਨੂੰ ਮੱਝ ਦਿਖਾ ਰਹੇ ਹਾਂ ਤੇ ਚੰਗੇ ਵਜਨ ਵਾਲੀ ਆ, ਚੰਗੇ ਕੱਦ ਕਾਠ ਵਾਲੀ ਆ, ਸਿਹਤ ਪੱਖੋਂ ਬਹੁਤ ਮਿੱਤਰੋ ਸੋਹਣੀ ਤੇ ਥਣ ਲੇਵੇ ਦੀ ਸਾਫ਼ ਹੈ। ਸੂਣ ਦੇ ਦੋ ਚਾਰ ਦਿਨ ਮੇਰੇ ਅੰਦਾਜ਼ਾ ਵੀ ਬਾਕੀ ਆ, ਵੱਧ ਘੱਟ ਪਸ਼ੂ ਲੈ ਸਕਦਾ, ਪਰ ਬਿਲਕੁਲ ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ। ਫੇਸ ਕੁਆਲਿਟੀ ਬਹੁਤ ਚੰਗੀ ਆ ਤੇ ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਵੀ ਸਾਫ਼ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸੋ ਥਣਾਂ ਦੀ ਬਣਤਰ ਵੀ ਮਿੱਤਰੋ ਚੰਗੀ ਹੈ, ਕੱਲਾ ਕੱਲਾ ਥਣ, ਥਣਾਂ ਦੀ ਦੂਰੀ, ਥਣਾਂ ਦਾ ਸਾਈਜ਼ ਬਹੁਤ ਵਧੀਆ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਇਹਦੀ ਡਿਟੇਲ ਤੁਹਾਡੇ ਨਾਲ ਕਰਦੇ ਆ ਸਾਂਝੀ ਵੀ ਕਿੰਨਾ ਦੁੱਧ ਸੀ, ਕਿਹੜਾ ਸੂਆ ਤੇ ਜਾਂ ਕਿਹੜਾ ਟੀਕਾ ਲੱਗਿਆ ਵਾ। ਤੋਰੋ ਜੀ, ਇੱਧਰ ਨੂੰ ਤੋਰੋਗੇ ਹਨਾ,
ਹਾਂਜੀ।
ਐਨ ਤੋਰਨ ਤਾਂ ਐਨ ਤੋਰ ਦਿਓ ਭਾਈ ਦੀ ਤਾਂ ਨਹੀਂ।
ਨਹੀਂ ਨਹੀਂ ਜੀ।
ਓਕੇ, ਸੋ ਫਿਕਸ ਹਵਾਨੇ ਦੀ ਹੈ, ਚੰਗੇ ਦੁੱਧ ਵਾਲੀ ਆਪਾਂ ਕਹਿ ਸਕਦੇ ਵੀ ਮੱਝ ਹੈ। ਠੰਡੀ ਸੀਲ ਵੀ ਬਹੁਤ ਵਧੀਆ। ਮੋੜ ਲਓ ਜੀ, ਇੱਧਰ ਹੀ ਇੱਧਰ ਹੀ ਬੰਦ, ਇੱਧਰ ਨਾ ਥੋੜ੍ਹਾ ਜਿਹਾ ਮੋੜ ਲਓ ਜੀ।
ਛਾਂ 'ਚ ਲਿਆਓ।
ਹਾਂ, ਕੋਈ ਗੱਲ ਨਹੀਂ। ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਹਾਂ ਲੈ ਜੀ, ਤੋਰ ਵੀ ਬਹੁਤ ਸੋਹਣੀ ਆ, ਕੱਦ ਕਾਠ ਵੀ ਚੰਗਾ। ਬੰਦ ਜੀ, ਬੰਦ, ਇੱਥੇ ਬੰਦ। ਬਹੁਤ ਸੋਹਣਾ ਹਵਾਨਾ ਬਣਾਉਂਦੀ ਆ ਰਹੀ ਹੈ। ਤਸੱਲੀ ਵੈਸੇ ਤੁਸੀਂ ਜ਼ਰੂਰ ਕਰਨੀ ਆ, ਪਰ ਮੇਰੇ ਹਿਸਾਬ ਨਾਲ ਬਹੁਤ ਚੰਗੀ ਹੈ ਕਿਉਂਕਿ ਹਵਾਨਾ ਬਹੁਤ ਸੋਹਣਾ ਫਿਕਸ ਹਵਾਨਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਬਹੁਤ
ਠੀਕ ਹੈ। ਆਪਣਾ ਘਰ ਹੈਗਾ ਫੂਲ ਰੋਡ ਤੇ ਹਨਾ, ਪੈਟਰੋਲ ਪੰਪ ਲੰਘਣ ਸਾਰ।
ਹਾਂਜੀ ਹਾਂਜੀ ਪੂਰਾ। ਹਾਂਜੀ ਹਾਂਜੀ।
ਠੀਕ ਹੈ।
ਜਿਹੜਾ
ਅੱਜ ਜਿਹੜੀ ਇਹ ਹੁਣ ਆਪਾਂ ਮੱਝ ਦਿਖਾ ਰਹੇ ਹਾਂ ਹਨਾ, ਇਹਦਾ ਸੂਆ ਕਿਹੜਾ ਜੀ?
ਹਾਂਜੀ ਹਾਂਜੀ। ਇਹ ਸੂਆ ਵੀਰੇ ਚੌਥਾ ਸੂੰਦੀ ਹੈ।
ਚੌਥਾ ਸੂਆ ਸੂੰਦੀ ਆ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਆ ਜੀ?
ਇਹਦੇ ਮੰਨ ਲਓ ਵੀ ਪੰਜ ਕੁ ਦਿਨ ਰਹਿੰਦਾ ਜੀ, ਪੰਜ ਜਾਂ ਛੇ ਦਿਨ।
ਪੰਜ ਜਾਂ ਛੇ ਦਿਨ।
ਹਾਂਜੀ ਹਾਂ।
ਦੁੱਧ ਸਹੀ ਕਿੰਨਾ ਕੱਢਿਆ ਜੀ ਇਹਨੇ?
ਸਹੀ ਇਹਨੇ ਵੀਰੇ ਜਾਨੀ ਆਪਣੀ ਨਾਰਮਲ ਸੇਵਾ ਤੇ ਜਿੱਦਾਂ ਘਰਾਂ 'ਚ ਹਨਾ ਪਸ਼ੂ ਪਾਲਦੇ ਆ ਜੀ।
ਹਾਂ, ਆਮ ਚੱਲਦੀ ਹੈ ਜਿਵੇਂ ਹਨਾ।
ਹਾਂ, ਮੰਨ ਲਓ ਵੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਇੱਥੇ ਜੇ ਆ ਜੀ।
ਠੀਕ ਹੈ, ਓਕੇ।
ਹਾਂ,
ਜੇ ਆਪਾਂ ਟੀਕੇ ਦੀ ਗੱਲ ਕਰੀਏ, ਕਿਹੜਾ ਲੱਗਿਆ ਵਾ?
ਟੀਕਾ ਇਹਦੇ ਵੀਰੇ ਸਰਕਾਰੀ ਲੱਗਿਆ ਸੀਗਾ ਆਪਣੇ ਹਸਪੀਟਲ 'ਚੋਂ, ਉਹਦੇ ਟੈਗ ਵਗੈਰਾ ਲੱਗਿਆ ਵਾ ਉਹਨਾਂ ਦਾ।
ਠੀਕ ਹੈ, ਹਾਂ ਠੀਕ ਹੈ, ਉਹ ਜਿਹੜਾ ਪਰਲੇ ਪਾਸੇ ਟੈਗ ਲੱਗਿਆ ਹਨਾ।
ਹਾਂਜੀ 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 ਹਾਂਜੀ।
ਠੀਕ ਹੈ।
ਵਧੀਆ ਲੱਗਾ ਜੀ ਜਿੰਦਾ।
ਹਾਂ, ਤੇ ਰੇਟ ਕੀ ਕਰਤਾ ਜੀ?
ਰੇਟ ਵੀਰੇ ਮੰਨ ਲਓ ਵੀ ਡੇਢ ਲੱਖ ਰੁਪਏ ਜੀ।
ਮਾਣ ਤਾਣ।
ਮਾਨ ਤਾਨ ਕਰਾਂਗੇ ਜੀ, ਕੋਈ ਗੱਲ ਨਹੀਂ ਜੀ ਆਇਆਂ ਨੂੰ।
ਠੀਕ ਹੈ। ਤੇ ਫੋਨ ਨੰਬਰ ਆਪਣਾ?
ਫੋਨ ਨੰਬਰ ਜੀ ਨੜਿਨਵੇਂ ਇੱਕ ਸੌ ਇਕਵੰਜਾ
ਨੜਿਨਵੇਂ ਇੱਕ ਇਕਵੰਜਾ ਜ਼ੀਰੋ ਜ਼ੀਰੋ ਛੇ ਸੌ ਇਕਹੱਤਰ, ਨੜਿਨਵੇਂ ਇੱਕ ਸੌ ਇਕਵੰਜਾ ਜ਼ੀਰੋ ਜ਼ੀਰੋ ਛੇ ਸੌ ਇਕਹੱਤਰ ਬਾਈ ਦਾ ਫੋਨ ਨੰਬਰ ਹੈ।
ਜ਼ੀਰੋ ਜ਼ੀਰੋ ਛੇ ਸੌ ਇਕਹੱਤਰ ਜੀ। ਹਾਂਜੀ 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 ਹਾਂਜੀ।
ਸੋ ਧਾਰ ਧੂਰ ਕੰਨੀਓ
ਓਕੇ ਹੈ ਜੀ, ਬੇਫਿਕਰ ਹੋ ਕੇ ਮੰਨ ਲਓ ਵੀ ਜਿਹੜਾ ਵੀ ਲੈ ਕੇ ਜਾਂਦਾ ਆਪਣੀ ਤਸੱਲੀ ਤੇ ਲੈ ਜਾਵੇ, ਠੀਕ ਆ।
ਠੀਕ ਹੈ, ਠੀਕ ਹੈ, ਓਕੇ, ਵੀ ਕਿਸੇ ਪਾਸੋਂ ਵੀ ਹੱਥ ਨਹੀਂ ਧਰਾਉਂਦੀ।
ਬੇਫਿਕਰ ਹੋ ਜਾਓ ਕਿਸੇ ਵੀ ਗੱਲ ਤੋਂ ਕਿਸੇ। ਹਾਂ ਹਾਂਜੀ ਹਾਂ, ਮੰਨ ਲਓ ਵੀ ਆਪਣੀ ਤਸੱਲੀ ਆ, ਠੀਕ ਆ ਨਾ, ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਮੰਨ ਲਓ ਵੀ ਬੰਦਾ ਕਿਸੇ ਗੱਲ ਦੀ ਕੋਈ ਪ੍ਰੋਬਲਮ ਮੰਨੇ ਨਹੀਂ ਹੈਗੀ।
ਠੀਕ ਹੈ, ਹਾਂ ਠੀਕ ਹੈ।
ਹਾਂ
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੈ ਤਾਂ ਜ਼ਰੂਰ ਕਰੋ ਸੰਪਰਕ।
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਧੰਨਵਾਦ।